ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦੱਸਦੇ ਹਾਂ ਤੁਹਾਨੂੰ ਮਿੱਠੇ ਸੋਡੇ ਦੇ ਅਣਗਿਣਤ ਫਾਇਦੇ। ਇਹ ਆਪਾਂ ਲੇਟੀ ਪਕਾ ਲਈ ਹੈ ਜੀ ਦੋਨੇ ਮੱਝਾਂ ਦੀ। ਇਹਨੂੰ ਆਪਾਂ ਪੂਰੇ ਪਕਾਉਣੇ ਆ, ਪਤੀਲੇ 'ਚ ਰਿੰਨ ਲੈਂਦੇ ਹਾਂ ਇਹਨਾਂ ਨੂੰ ਆਪਾਂ ਚੁੱਲ੍ਹੇ ਤੇ। ਤੇ ਜਦੋਂ ਇਹ ਪੱਕ ਕੇ ਆਪਾਂ ਇਹਨੂੰ ਠੰਡੀ ਕਰ ਲੈਂਦੇ ਆ ਤੇ ਫਿਰ ਆਪਾਂ ਇਹਦੇ ਵਿੱਚ ਪੰਦਰਾਂ ਪੰਦਰਾਂ ਗ੍ਰਾਮ ਮਿੱਠਾ ਸੋਡਾ ਪਾਉਂਦੇ ਆ ਜੀ। ਇਹ ਜਿਹੜੇ ਛੋਟੇ ਆਪਣੇ ਦੋ ਚਮਚੇ ਆ, ਇਹ ਪਾ ਦਿੰਨੇ ਆ। ਤੇ ਇਹਦੇ ਮਿੱਠੇ ਸੋਡੇ ਦੇ ਪਸ਼ੂਆਂ ਨੂੰ ਬਹੁਤ ਫਾਇਦੇ ਆ। ਤੇ ਇਸ ਤਰ੍ਹਾਂ ਦਾ ਇਹ ਮਿੱਠਾ ਸੋਡਾ ਇਹ ਪਸ਼ੂ ਦੇ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਰੱਖਦਾ ਤੇ ਪਾਚਨ ਸ਼ਾ ਇਹਦੇ ਨਾਲ ਪਾਚਨ ਤੰਤਰ ਹੈ ਜਿਹੜਾ ਮਜ਼ਬੂਤ ਬਣਦਾ ਹੈ ਜੀ। ਤੇ ਇਹਦੇ ਨਾਲ ਪਸ਼ੂ ਜੋ ਵੀ ਨੀਰਾ ਚਾਰਾ ਖਾਂਦਾ, ਤੂੜੀ ਵਗੈਰਾ, ਲੇਟੀ, ਜੋ ਵੀ ਆਪਾਂ ਕੋਈ ਫੀਡ ਵਗੈਰਾ ਪਾਉਂਦੇ ਆ, ਬਹੁਤ ਛੇਤੀ ਹਾਜ਼ਮ ਹੋ ਜਾਂਦਾ। ਤੇ ਇਹਦੇ ਨਾਲ ਆਪਾਂ ਜੇਕਰ ਆਪਾਂ ਪਸ਼ੂ ਨੂੰ ਇਹ ਪਾਉਂਦੇ ਆ ਤੇ ਇਹਦੇ ਨਾਲ ਪਸ਼ੂ ਪਾਣੀ ਵੀ ਜ਼ਿਆਦਾ ਪੀਂਦਾ ਤੇ ਇਹਦੇ ਨਾਲ ਦੁੱਧ ਵੀ ਵੱਧਦਾ ਹੈ ਤੇ ਫੈਟ ਵੀ ਵੱਧਦੀ ਹੈ। ਤੇ ਕਿਉਂਕਿ ਇਹ ਆਪਣੇ ਪਸ਼ੂ ਦੇ ਸਰੀਰ 'ਚ ਜੋ ਵੀ ਚੀਜ਼ ਖਾਂਦਾ ਪਸ਼ੂ, ਉਹ ਚੰਗੀ ਤਰ੍ਹਾਂ ਹਜ਼ਮ ਕਰਦਾ। ਤੇ ਇਹ ਪਸ਼ੂਆਂ ਨੂੰ ਆਪਾਂ ਨੂੰ ਬਹੁਤ ਜ਼ਰੂਰੀ ਹੈ ਪਾਉਣਾ। ਤੇ ਆਪਾਂ ਇਹਨੂੰ ਫੀਡ 'ਚ, ਲੇਟੀ 'ਚ, ਕਿਸੇ ਵੀ ਚੀਜ਼ 'ਚ ਪਾ ਕੇ ਦੇ ਸਕਦੇ ਹਾਂ। ਤੇ ਇਹ ਆਪਣਾ ਪਸ਼ੂ ਇਹਦੇ ਨਾਲ ਪਾਣੀ ਵੀ ਵੱਧ ਤੋਂ ਵੱਧ ਪੀਂਦਾ ਤੇ ਆਪਣੀ ਦੁੱਧ ਦੀ ਦੁੱਧ ਵੀ ਵੱਧਦਾ ਇਹਦੇ ਨਾਲ ਤੇ ਆਪਣੀ ਫੈਟ ਵੀ ਵੱਧਦੀ ਹੈ, ਕਿਉਂਕਿ ਜਿੰਨਾ ਪਸ਼ੂ ਜ਼ਿਆਦਾ ਪਾਣੀ ਪੀਊਗਾ ਤੇ ਆਪਣਾ ਦੁੱਧ ਦਾ ਵੀ ਫਰਕ ਪੈਂਦਾ। ਜੋ ਹਰਾ ਚਾਰਾ, ਜੋ ਹਰ ਇੱਕ ਚੀਜ਼ ਪਸ਼ੂ ਜੇਕਰ ਆਪਣਾ ਸਹੀ ਹਾਜ਼ਮ ਕਰੂਗਾ ਤਾਂ ਫੇਰ ਹੀ ਆਪਾਂ ਨੂੰ ਜ਼ਿਆਦਾ ਦੁੱਧ ਮਿਲੂਗਾ ਪਸ਼ੂਆਂ ਤੋਂ। ਤੇ ਹੋਰ ਆਪਾਂ ਇਹਨਾਂ ਪਸ਼ੂਆਂ ਨੂੰ ਇਹ ਪੰਦਰਾਂ ਗ੍ਰਾਮ ਤੋਂ ਆਪਾਂ ਤੀਹ ਗ੍ਰਾਮ ਤੱਕ ਰੋਜ਼ਾਨਾ ਡੇਲੀ ਦੇ ਸਕਦੇ ਹਾਂ। ਆਪਾਂ ਪੰਦਰਾਂ ਪੰਦਰਾਂ ਗ੍ਰਾਮ ਇਹਨਾਂ ਨੂੰ ਰੋਜ਼ ਪਾਉਂਦੇ ਹਾਂ। ਤੇ ਜੇਕਰ ਆਪਾਂ ਇੱਕ ਦੋ ਦਿਨ ਛੱਡ ਕੇ ਤੇ ਆਪਾਂ ਪਾਉਣਾ ਤਾਂ ਫਿਰ ਆਪਾਂ ਪੰਜਾਹ ਗ੍ਰਾਮ ਇੱਕ ਦਿਨ ਦਾ ਵੀ ਪਾ ਸਕਦੇ ਹਾਂ। ਹੁਣ ਆਪਾਂ ਇਹ ਜਿਹੜਾ ਮਿੱਠਾ ਸੋਡਾ ਪਾਇਆ ਸੀ, ਇਹ ਆਪਾਂ ਪੰਦਰਾਂ ਪੰਦਰਾਂ ਗ੍ਰਾਮ ਪਾਇਆ, ਆਪਾਂ ਡੇਲੀ ਪਾਉਂਦੇ ਆ। ਤੇ ਇਹ ਆਪਾਂ ਹੁਣ ਚੰਗੀ ਤਰ੍ਹਾਂ ਲੇਟੀ ਦੇ ਵਿੱਚ ਮਿਕਸ ਕਰ ਲਾਂਗੇ ਤੇ ਫਿਰ ਆਪਾਂ ਪਸ਼ੂਆਂ ਦੇ ਅੱਗੇ ਧਰ ਦਾਂਗੇ। ਤੇ ਇਹ ਡੇਲੀ ਆਪਾਂ ਪਾਉਂਦੇ ਆ ਜੀ।
ਇਹ ਆਪਣੇ ਪਸ਼ੂਆਂ ਨੂੰ ਰੱਖਤੀ ਆ ਹੁਣ ਲੇਟੀ ਤੇ ਬਹੁਤ ਹੀ ਸ਼ੌਕ ਨਾਲ ਇਹ ਖਾ ਲੈਂਦੇ ਆ। ਦੋਨੇ ਮੱਝਾਂ ਨੂੰ ਆਪਾਂ ਪਾਉਂਦੇ ਆ ਪੂਰੀ ਪਕਾ ਕੇ। ਅੱਜ ਧੁੱਪ ਬਹੁਤ ਸੋਹਣੀ ਲੱਗੀ ਆ, ਪਸ਼ੂਆਂ ਨੂੰ ਵੀ ਆਰਾਮਦਾਰੀ ਆ ਗਈ। ਰੌਣਕ, ਰੌਣਕ, ਓ ਰੌਣਕ, ਰੌਣਕ, ਸੁੱਤੀ ਪਈ ਸੀ, ਸੁੱਤੀ ਪਈ ਸੀ ਤੂੰ, ਸੁੱਤੀ ਪਈ ਸੀ। ਅੱਜ ਆਰਾਮਦਾਰੀ ਆ ਗਈ ਰੌਣਕ ਨੂੰ, ਹਨਾ ਰੌਣਕ? ਓ ਰੌਣਕ, ਦੇਖੀ ਤੂੰ ਦੇਖੀ, ਹਾਏ ਨਾਲ ਲੱਗ ਜਾਂਦੀ ਹੈ। ਰੌਣਕ, ਰੌਣਕ ਨੂੰ ਵੀ ਬੜਾ ਕੱਫ ਲਿਆਉਣ ਵਾਲੀ ਹੈ। ਸ਼ੁਰੂ ਕਰੀਏ ਹੁਣ ਇਹਦੀ, ਹਨਾ?
ਹੂੰ।
ਹੂੰ ਰੌਣਕ, ਓ ਰੌਣਕ, ਦੇਖੀ ਰਾਣ ਕੱਲ ਲੈ। ਹੂੰ ਦੇਖੀ, ਹੂੰ ਆਰਾਮਦਾਰੀ ਆਉਂਦੀ ਹੈ ਤੈਨੂੰ ਧੁੱਪ ਨਾਲ। ਪੈ ਜਾ ਹੁਣ, ਸੌ ਜਾ ਫਿਰ, ਫਿਰ ਸੌ ਜਾ, ਸੌ ਜਾ। ਹੁਣ ਉੱਠੇਂਗੀ? ਅੱਜ ਇਹਨੂੰ ਵੀ ਆਰਾਮਦਾਰੀ ਆ ਗਈ, ਬਾਹਲੀ ਠੰਡ ਸੀ, ਅੱਜ ਤਾਂ ਵਧੀਆ ਧੁੱਪ ਕੱਢੀ ਹੈ।
ਉਹ ਝਾਕਦੀ ਆ, ਮੈਨੂੰ ਨੀ ਪਈ।
ਉਹ ਲਿਆਵਾਂ ਉਰੇ ਹਨਾ, ਕੱਟੇ ਨੂੰ ਛਾਂ ਆ ਗਈ, ਉੱਥੇ ਬੰਨ੍ਹਦਾ। ਸੰਗਲ ਵੀ ਨੀ ਛੱਡੀ ਇਹਨੇ, ਰੱਸੇ ਤੇ ਛੱਡਣਗੇ, ਖਿੱਚਦਾ ਬਾਹਲਾ ਹੈ, ਐਂ ਖਿੱਚੀ ਜਾਂਦਾ, ਤਾਂ ਹੀ ਸੰਗਲ ਤੋੜਤੀ ਆ। ਆ ਦੋ ਦਿਨਾਂ ਰੱਸਾ ਵੀ ਤੋੜ ਦੂ।
ਹੂੰ।
ਹਰਾ ਹੀ ਪਾ ਦਾਂਗੇ ਤੇ ਡੈਡੀ ਦਾ ਸੀਗਾ, ਹਰਾ ਹੀ ਲਿਆਉਂਗਾ ਉਹਦਾ ਨਾ। ਰੌਣਕ ਮੂਹਰੇ ਧਰੀਏ ਰੱਸਾ, ਖਾਂਦੀ ਹੈ ਲੇਟੀ ਟਿੱਬਣਿਆਂ ਜਿਹਾ। ਰੌਣਕ ਲੇਟੀ ਖਾ ਕੇ ਦੇਖ, ਟੇਸਟ ਲੇਟੀ ਦਾ। ਆਸੇ ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਖਾਂਦੀ ਆ ਹਨਾ ਥੋੜੀ ਥੋੜੀ। ਆਪਾਂ ਧਰੀ ਨਹੀਂ ਇਦੋਂ ਪਹਿਲਾਂ ਇਹਨੂੰ ਲੇਟੀ।
ਹੂੰ।
ਖਾਣ ਤਾਂ ਲੱਗ ਗਈ, ਹਜੇ ਘੱਟ ਟੇਸਟ ਪਸੰਦ ਨਹੀਂ ਨਾ, ਬਦਲਵਾਂ ਹੈ। ਖਾ ਲਾ, ਆਪੇ ਹੌਲੀ ਹੌਲੀ ਚੱਕ ਲੂ। ਆ ਥੱਲੇ ਵਾਲਾ ਡੋਲਦੀ ਆ, ਮੂੰਹ ਚੱਕ ਲੈਂਦੀ ਆ ਖਾਂਦੀ ਖਾਂਦੀ।
ਹੂੰ।
ਹੋਰ ਤਾਂ ਹੀ ਮੈਂ ਉੱਥੇ ਖੁਰਨੀ 'ਚ ਪਾਉਣੀ, ਅੱਜ ਮੈਂ ਬੱਠਲ 'ਚ ਧਰਤੀ, ਅੱਗੇ ਮੈਂ ਖੁਰਨੀ 'ਚ ਹੀ ਪਾ ਦਿੰਦੀ। ਇਹਨੂੰ ਪਤਾ ਨਹੀਂ ਕੀ ਆਦਤ ਆ।
ਬਾਹਲਾ ਮੂੰਹ ਲਬੇੜਦੀ ਆ।
ਹੈਂ? ਹਾਂ ਨਾ, ਉਹ ਵੀ ਖਾ ਮੂੰਹ ਭਰ ਲੂਗੀ, ਫਿਰ ਬਾਹਰ ਕੱਢੂਗੀ, ਜਦ ਤਾਂ ਚੱਕੂ ਥੱਲੇ ਡੋਲਦੀ।
ਭਰ ਬਾਹਲਾ ਲੈਂਦੀ ਆ।
ਪਰ ਉਹੀ ਗੱਲ ਆ ਨਾ, ਭਰਨ ਵਾਲੀ। ਹੁਣ ਆਹ ਦੇਖ ਐ ਨੀ ਵੀ ਹੁਣ ਉਹਨੂੰ ਥੱਲੇ ਬਾਹਰ ਡੋਲੂ, ਉੱਥੇ ਘੱਟ ਡੋਲਦੀ ਆ ਖੁਰਨੀ 'ਚ ਜੇ ਪਾ ਦਈਏ। ਚੱਲ ਬਸ ਕੱਟਾ ਕੱਟਾ ਚੱਲ, ਨਾਲੇ ਉਹ ਡੋਲਣਾ ਨਹੀਂ ਉਹਨੇ ਜਮਾਂ ਵੀ,
ਹੂੰ। ਉਹ ਉਹ ਵੀ ਝਾਕਦੀ ਆ।
ਜਮਾਂ ਸਾਫ਼ ਸਾਫ਼ ਕਰਕੇ। ਹੁਣ ਤਾਂ ਫੀਡ ਪਾਵਾਂਗੇ ਉਹ ਦੂਜੀ ਪਈ।
ਧੁੱਪ ਮੰਨਦੀ ਅੱਜ।
ਧੁੱਪ ਆ ਹਨਾ, ਤਾਂ ਹੀ ਛਾਵੇਂ ਜਿਹੀ ਹੁੰਦੀ ਆ। ਅੱਜ ਤੇਜ਼ ਆ ਧੁੱਪ। ਇਹ ਤਾਂ ਫਿਰ ਆਪਾਂ ਨਮਾ ਦਿੰਦੇ ਅੱਜ ਹਨਾ, ਆਪਾਂ ਕੱਲ ਨੂੰ ਨਵਾ ਲਾਂਗੇ ਜੇ ਰਾਈ ਗਰਮ ਹੋਇਆ ਪਿਆ ਤਾਂ ਫਿਰ
ਚੱਲ ਕੱਲ ਨੂੰ ਦੇਖ ਲਾਂਗੇ। ਹੂੰ।
ਗਰਮ ਗਰਮ ਪੰਗਾ ਪੰਗਾ। ਹੋਰ ਨਮਾਉਣ ਵਾਲੀ ਹੋ ਰਹੀ ਆ, ਕਿੰਨੇ ਦਿਨ ਹੋ ਗਏ ਹੁਣ ਤਾਂ। ਧੁੱਪ ਨਿਕਲੀ ਆ, ਜੇ ਸਵੇਰੇ ਆ ਨਿਕਲੀ ਨਾ, ਅੱਜ ਤਾਂ ਲੇਟ ਹੋ ਗਏ, ਕੱਲ ਨੂੰ ਨਵਾਵਾਂਗੇ।
ਹੂੰ।
ਰੌਣਕ ਨੇ ਤਾਂ ਮਾੜਾ ਜਿਹਾ ਮੂੰਹ ਲਾਇਆ ਲੇਟੀ ਨੂੰ, ਟੇਸਟ ਵਧੀਆ ਨੀ ਲੱਗਿਆ। ਵਧੀਆ ਲੱਗਿਆ ਰੌਣਕ ਟੇਸਟ ਲੇਟੀ ਦਾ? ਹੈਂ? ਬਹਿ ਜਾ ਫਿਰ ਆਰਾਮ ਨਾਲ, ਰਹੂ ਕੱਢੂਗੀ ਹਨਾ ਡੰਡਾ ਜਿਹਾ। ਉਹਦੇ ਵੀ ਸ਼ਾਲ ਦੇਖੀ
ਦੇਖੋ। ਕਰੋ।
ਗਰਮ ਪਿਆ ਇਹ ਕੱਢੇ।
ਹਾਂ, ਗਰਮ। ਦੇਖੋ, ਦੋਨੋਂ ਪਾਸੋਂ ਦਾ ਸ਼ੌਕ ਵਧੀਆ।
ਗਾਰੰਟੀ ਵਾਲਾ।
ਕੀ ਰੇਟ ਰੂਟ ਇਹਦਾ?
ਸਾਢੇ ਛੇ ਸੌ ਮਾਤਾ।
ਹੂੰ।
पूरा बढ़िया शॉल है।
ਇਹ ਕਿੱਥੋਂ ਯਾਰ ਪਾ ਰੁਕਦਾ ਹੋਊਗਾ ਪਤਲਾ।
ये पतला जड़ा होता है ना, वो प्योर होता है, गर्म होता है ये।
जितना जितना पतला उतना प्योर।
ਫਿਰ ਗਿੱਲਾ ਵਾਲਾ ਹੁੰਦਾ। ਹਾਂ, ਨਾਲੇ ਠੰਡਾ ਹੁੰਦਾ ਥਾਂ, ਨਿੱਘ ਕਰ ਦਿੰਦੇ ਆ ਇਹਦੇ ਨਾਲ, ਨਿੱਘਾ ਰਹਿੰਦਾ ਥੱਲੋਂ। ਹੋਰ ਅੱਜ ਆਪਣੀਆਂ ਹੈਲਪਰ ਆਈਆਂ ਨਹੀਂ ਆ, ਤੇ ਹੁਣ ਆਪਾਂ ਆਪ ਹੀ ਇਕੱਠਾ ਕਰਦੇ ਆ ਸਾਰਾ ਕੂੜਾ, ਸੁੰਬਰ ਲੈਂਦੇ ਆ। ਸੁੱਕ ਨਾਲ ਢੇਰ ਲੱਗ ਜਾਂਦਾ ਗੋਹੇ ਦਾ।